ਆਪਣਾ ਨਾਮ ਦੱਸ ਦਿਓ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਓਕੇ, ਅੱਜ ਦਾ ਪ੍ਰੋਗਰਾਮ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ ਹੈਗਾ ਵਾ ਅ, ਹੋਲੀ ਦੇ ਫੈਸਟੀਵਲ ਦੇ ਲਈ। ਤੇ ਮੇਰਾ ਨਾਮ ਜਾਰਜ ਇਮੈਨੂਅਲ ਹੈ ਤੇ ਮੈਂ ਮੁੰਬਈ ਇੰਡਸਟਰੀ 'ਚ ਕੰਮ ਕਰਦਾ as a story board artist ਤੇ ਕਾਮਿਕ ਆਰਟਿਸਟ। ਤੇ ਨੇਹਾ ਮੈਮ ਨਾਲ ਨੋਨ ਹੈਗੇ ਸੀ ਮੇਰੇ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਇਹਦੇ ਲਈ ਤੇ it's nice here. ਬੱਚਿਆਂ ਨੂੰ ਪ੍ਰਮੋਸ਼ਨ ਮਿਲਦਾ ਵਾ ਉਹਨਾਂ ਦੇ you know ਕਿਉਂਕਿ ਕੁਝ ਸਾਲ ਪਹਿਲੇ ਸਭ ਚੀਜ਼ਾਂ ਨਹੀਂ ਹੈਗੀਆਂ ਸੀ, ਪਰ ਹੁਣ ਵੇਖਣ 'ਚ ਮਿਲਦਾ ਪਿਆ ਕਾਫੀ ਸਾਰਾ ਪੇਰੈਂਟਸ ਇੰਟਰਸਟ ਲੈ ਰਹੇ ਆ। ਉਹਨਾਂ ਨੂੰ ਲੱਗਣ ਦਾ ਕਿ ਨਵੀਆਂ ਨਵੀਆਂ ਚੀਜ਼ਾਂ 'ਚ ਰਸਤਾ ਮਿਲ ਸਕਦਾ। ਪਹਿਲੇ ਆਰਟ ਨੂੰ ਕੋਈ ਜ਼ਿਆਦਾ ਇੰਨੀ ਅਹਿਮੀਅਤ ਨਹੀਂ ਦਿੰਦਾ ਸੀ, ਪਰ ਹੁਣ ਉਹ ਪੈਕੇਜ ਮਤਲਬ ਕਰੋੜਾਂ 'ਚ ਵੀ ਹੈਗੇ ਕਈਆਂ ਦੇ, ਜਿਹੜੇ ਮਤਲਬ I T companies ਲਈ ਕੰਮ ਕਰਨ ਦੇ। ਤੇ ਇਹ ਸਟਾਰਟ ਇਸ ਤਰ੍ਹਾਂ ਹੀ ਹੁੰਦਾ ਵਾ। It's a very good initiative Neha ma'am ਵੱਲੋਂ ਤੇ ਕ੍ਰਿਸਟਲ ਗਲੇਅਰਸ ਵੱਲੋਂ and then we are Ambatsaria Mall doing the best job. ਤੇ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿਣ, it's the best thing what I can think, ਕਿਉਂਕਿ ਮੈਂ ਵੀ ਇਸ ਤਰ੍ਹਾਂ ਸਟਾਰਟ ਕੀਤਾ ਸੀ, ਬਟ ਸਾਡਾ ਤੇ ਬਹੁਤ ਜ਼ਿਆਦਾ ਟਫ ਟਾਈਮ ਹੈਗਾ ਸੀ। No books, no internet, no nothing. You have to like hunt for the the right education, but ਹੁਣ ਤੇ ਬਰਸਦਾ ਪਿਆ। They are just grabbing the opportunity, grabbing the knowledge, so it's a good thing, so I'm glad.
Hello everyone, my name is Vanshika. I'm from Amritsar only. यहाँ पे नेहा मैम मेरे बहुत ज़्यादा अच्छे फ्रेंड है, मेरे नॉन है, उन्होंने मुझे इनवाइट किया है। Very good performance here. बच्चों की परफॉर्मेंस बड़ी अच्छी अच्छी आ रही है, बच्चे बहुत ज़्यादा इंजॉय कर रहे हैं। Parents are very involved with their kids. Parents के लिए भी बहुत
Uh, so parents, uh, the photographs that have been clicked, you will find those photos at Crystal Gifts Event Management Company. Hope that uh, every one of you have liked that page, and also you will get updates about the upcoming events and everything, and also the festival, the festival workshops as well on that page only. So please like the page to get updated about the upcoming events and also the pictures and photographs of this
अपने अंदर के आर्टिस्ट को बाहर लेके आए and this is very good. I really appreciate. Thank you.
Madam, ਮੈਂ ਆਪਣਾ ਨਾਮ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਅਸੀਂ ਸਾਰੇ ਵੀ ਆਰ ਅੰਮ੍ਰਿਤਸਰ ਮਾਲ ਦੇ ਵਿੱਚ ਹੋਲੀ ਸੈਲੀਬ੍ਰੇਸ਼ਨ ਵਾਸਤੇ ਇਕੱਠੇ ਹੋਏ ਹਾਂ ਔਰ ਸਾਡੇ ਨਾਲ ਬਹੁਤ ਸਾਰੇ ਬੱਚਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ ਔਰ ਉਹਨਾਂ ਨੇ Drawing competition ਦੇ ਵਿੱਚ ਆਪਣੀ ਇਮੈਜੀਨੇਸ਼ਨ ਨੂੰ ਪੇਂਟ ਕਰਦੇ ਹੋਏ ਹੋਲੀ ਦੇ ਤਿਉਹਾਰ ਦੇ ਬਾਰੇ ਆਪਣੇ ਜਿਹੜੇ ਰੰਗ ਹੈ ਉਹ ਕੈਨਵਸ ਦੇ ਉੱਤੇ ਬਿਖੇਰੇ ਹੈ। ਅੱਜ ਇਵੈਂਟ ਦੇ ਵਿੱਚ ਸਾਡੇ ਨਾਲ ਜਾਰਜ ਸਰ ਐਜ਼ ਅ ਜੱਜ ਹੈ ਔਰ ਵੰਸ਼ਿਕਾ ਮੈਮ ਵੀ ਐਜ਼ ਅ ਜੱਜ ਆਏ ਹੈ ਔਰ ਸਾਡੇ ਨਾਲ ਸਾਹਿਲ ਸਰ ਮਾਲ ਮੈਨੇਜਮੈਂਟ ਵੱਲੋਂ ਸਾਡੇ ਨਾਲ ਅੱਜ ਇੱਥੇ ਖੜੇ ਹੈ ਔਰ ਅਸੀਂ ਸਾਰੇ ਮਿਲ ਕੇ ਅੰਮ੍ਰਿਤਸਰ।
ਨੂੰ ਸਾਰਿਆਂ ਨੂੰ ਹੈਪੀ ਹੋਲੀ ਵਿਸ਼ ਕਰਾਂਗੇ ਔਰ ਅਸੀਂ ਚਾਹਾਂਗੇ ਕਿ ਉਹਨਾਂ ਦੀ ਲਾਈਫ ਦੇ ਵਿੱਚ ਵੀ ਇਸ ਤਰ੍ਹਾਂ ਹੀ ਜਿਵੇਂ ਰੰਗ ਰੰਗ ਆਪਣੇ ਖੁਸ਼ੀਆਂ ਬਿਖੇਰਦੇ ਆ, ਇਹ ਤਿਉਹਾਰ ਵੀ ਜਿਹੜਾ ਹੈ, ਪਿਆਰ ਦਾ ਤਿਉਹਾਰ ਹੈ, ਆਪਣੇ ਰੰਗ ਜਿਹੜੇ ਆ ਖੁਸ਼ੀਆਂ ਦੇ ਬਿਖੇਰੇ। Thank you so much. Wish you all a very happy Holi.
ਮੇਰਾ ਨਾਮ ਸਾਹਿਲ ਹੈ, ਅ, ਮੈਂ ਇੱਥੇ ਮਾਰਕੀਟਿੰਗ ਹੈਡ ਹਾਂ ਵੀ ਆਰ ਅੰਮ੍ਰਿਤਸਰ ਸੈਂਟਰ 'ਚ ਤੇ ਅੱਜ ਅਸੀਂ ਇੱਥੇ ਬੱਚਿਆਂ ਦਾ ਇੱਕ ਹੋਲੀ ਦੇ ਉਪਲਕਸ਼ 'ਤੇ ਇੱਕ Drawing competition ਕਰਾਇਆ। ਸੋ ਬੱਚਿਆਂ ਦਾ ਜਿਹੜਾ ਟੈਲੈਂਟ ਹੈ, ਜੋ ਉਹਨਾਂ ਦਾ ਅ, ਇੱਕ ਆਪਣਾ ਕਹਿੰਦੇ ਜਿਹਨੂੰ ਕਿ ਇੱਕ ਕਲਾਕਾਰ ਹੈ, ਉਹਨੂੰ ਪ੍ਰੋਤਸਾਹਨ ਦੇਣ ਲਈ, ਉਹਨੂੰ ਉਭਾਰਨ ਲਈ, ਇੱਕ ਮੌਕਾ ਦੇਣ ਲਈ ਬੱਚਿਆਂ ਵਾਸਤੇ ਅਸੀਂ ਇੱਕ ਪਲੇਟਫਾਰਮ ਤਿਆਰ ਕੀਤਾ ਹੈ ਤਾਂ ਕਿ ਬੱਚੇ ਆਉਣ ਤੇ ਆਪਣਾ ਪ੍ਰਤਿਭਾ ਦਿਖਾਉਣ। ਤੇ ਵੀ ਆਰ ਅੰਮ੍ਰਿਤਸਰ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵੀ ਲੋਕਲ ਤਿਉਹਾਰ ਨੇ, ਜੋ ਅ, ਲੋਕਾਂ ਨੂੰ ਸੱਭਿਆਚਾਰ ਨਾਲ ਜੋੜਦੇ ਨੇ, ਅਸੀਂ ਉਹ ਜ਼ਰੂਰ ਮਨਾਈਏ ਤਾਂ ਕਿ ਲੋਕੀ, ਬੱਚੇ ਸਭ ਉਹਦੇ ਨਾਲ ਜੁੜੇ ਰਹਿਣ ਤੇ ਉਹਨੂੰ ਹਰ ਅ, ਅ, ਜਿਹੜਾ ਤਿਉਹਾਰ ਹੈ ਉਹਨੂੰ ਚੰਗੀ ਤਰ੍ਹਾਂ ਤੇ ਪੂਰੇ ਉਤਸ਼ਾਹ ਨਾਲ ਮਨਾਉਣ।
ਇਹ ਕਿੰਨੇ ਸਾਲਾਂ ਤੋਂ ਇਹ ਜਗ੍ਹਾ ਤੇ ਮਨਾ ਰਹੇ ਹੋ?
ਸਰ, ਇਹ ਅਸੀਂ ਹਰ ਸਾਲ ਮਨਾਉਂਦੇ ਹਾਂ ਤੇ ਸਾਡੇ ਮਾਲ, ਅ, ਸਾਡੇ ਇਸ ਵੀ ਆਰ ਅੰਮ੍ਰਿਤਸਰ ਸੈਂਟਰ ਨੂੰ ਅ, ਤਕਰੀਬਨ ਦਸ ਸਾਲ ਹੋ ਗਏ ਨੇ ਤੇ ਅਸੀਂ ਹਰ ਸਾਲ ਇੱਥੇ ਇਹੋ ਜਿਹੇ ਪ੍ਰੋਗਰਾਮ ਅ, ਆਯੋਜਿਤ ਕਰਦੇ ਰਹਿੰਦੇ ਹਾਂ, ਸੋ that ਕਿ ਬੱਚਿਆਂ ਨੂੰ ਤੇ ਜਿਹੜੇ ਯੰਗਸਟਰਸ ਨੇ ਜਾਂ ਜਿਹੜੇ ਵੀ ਇੱਥੋਂ ਦੇ ਲੋਕਲ ਅੰਮ੍ਰਿਤਸਰ ਦੇ ਲੋਕ ਨੇ, ਉਹਨਾਂ ਨੂੰ ਬਾਰ-ਬਾਰ ਇੱਥੇ ਆਉਣ ਦਾ ਮੌਕਾ ਮਿਲਣ ਤੇ ਉਹ ਇੰਜੋਏ ਕਰਨ, ਇੱਥੇ ਆਉਣਾ ਪਸੰਦ ਕਰਨ ਤੇ ਉਹਨਾਂ ਨੂੰ ਹਰ ਵਾਰ ਕੁਝ ਨਵਾਂ ਮਿਲੇ। ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ।